ਹੌਨ ਹਾਲ ਵਿਦਿਆਰਥੀਆਂ ਦਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਜਿਹੜੀਆਂ ਉਹਦੀਆਂ ਮੰਗਾਂ ਸੀਗੀਆਂ ਅਸੀਂ ਕਿਸਾਨ ਮਜ਼ਦੂਰ ਦੋਚਾ ਭਾਰਤ ਚੱਤਰ ਪੰਜਾਬ ਹਰਿਆਣਾ ਸਾਡੇ ਰਾਜਾਂ ਦੇ ਵੀ ਆਇਆ ਫੈਸਲਾ ਕਰ ਲਿਆ ਸੀ ਵੀ ਜੋ ਵੀ ਫੈਸਲਾ ਵਿਦਿਆਰਥੀ ਕਰਨਗੇ ਅਸੀਂ ਬਾਹਰੋਂ ਉਹਦੀ ਫੁੱਲ ਸਪੋਰਟ ਕਰਾਂਗੇ ਤੇ ਅਸੀਂ ਉਸਤੇ ਨਹੀਂ एलान ਦਿੱਤਾ ਅਸੀਂ ਪੇਟੀ ਜਿਹੜਾ ਬਾ ਗੁਰਦੁਆਰਾ ਅੰਮ੍ਰਿਤਸਰ ਇਕੱਠੇ ਹੋਏ ਸੀਗੇ ਔਰ ਲਗਾਤਾਰ ਫੋਰਸ ਦਾ ਜ਼ੋਰ ਹੋਇਆ ਔਰ ਫਿਰ ਲਗਭਗ 8-8 ਕਾਫਲੇ ਨੇ 10 ਨਾਕੇ ਤੋੜਿਆ ਔਰ ਬਹੁਤ ਸਾਰੇ ਨੌਜਵਾਨ ਸਾਡੇ ਨਾਲ ਉਦੋਂ ਤੁਰਦੇ ਹੀ ਆਏ ਨਾਕੇ ਤੋੜਦੇ ਹੀ ਆਏ ਔਰ ਹਜ਼ਾਰਾਂ ਕਿਸਾਨ ਮਜ਼ਦੂਰ ਅਸੀਂ ਲੈ ਕੇ ਅੱਜ ਕਾਫਲੇ ਵਿੱਚ ਸ਼ਾਮਲ ਹੋਏ ਆ ਕੱਲ BJP ਚੰਡੀਗੜ੍ਹ ਲਗਾਤਾਰ ਫੋਨ ਕਰਦਾ ਰਿਹਾ ਅਸੀਂ ਆਖਿਆ ਅਸੀਂ ਡਿਸੀਜਨ ਮੇਕਿੰਗ ਕਮੇਟੀ 'ਚ ਨਹੀਂ ਹੈਗੇ ਇਹ ਡਿਸੀਜਨ ਲੈਣਾ ਉਹ ਵਿਦਿਆਰਥੀਆਂ ਦੇ ਆਗੂਆਂ ਨੇ ਉਹਨਾਂ ਨਾਲ ਗੱਲ ਕਰੋ ਸਾਨੂੰ ਗੱਲ ਸਮਝ ਆ ਗਈ ਆ ਵੀ ਤੁਸੀਂ ਐਫੀਡੇਵਿਟ ਵਾਪਸ ਲੈ ਲਿਆ ਤੁਸੀਂ ਸੈਨਿਕ ਬਹਾਲ ਕਰਤਾ ਪਰ ਸੈਨ રૂપિયા ਚੋਣਾ ਦਾ ਡੇਟਾ ਦਾ ਐਲਾਨ ਕਰੋ ਇਹ ਸਾਨੂੰ ਤੱਕਦਾ ਵੀ ਹਜੇ ਨਹੀਂ ਹੋਇਆ ਹੈਗਾ ਤੁਸੀਂ ਉਹਨਾਂ ਨਾਲ ਗੱਲ ਕਰੋ ਅੱਜ ਵੀ ਫੋਨ ਆਉਂਦੇ ਸੀ ਤਾਂ ਕਾਹਾਂ ਹਜੇ ਲੜਾਈ ਮੁੱਕੀ ਨਹੀਂ ਹੈ ਬੇਤਕੇ ਸਿੱਖਿਆ ਦੇ ਖੇਤਰ ਦੇ ਨਾਲ ਜੁੜੀ ਹੋਈ ਚੰਗਾ ਜਿਹਦਾ ਨਿੱਜੀਕਰਨ ਹੋ ਰਿਹਾ ਗੱਲ ਅੱਖੇ ਨਹੀਂ ਪੂਰੇ ਭਾਰਤ ਦੇ ਸੂਬਿਆਂ ਦਾ ਵਿਕਰਾ ਹੋ ਰਿਹਾ ਚਾਹੇ ਬਿਜਲੀ ਦਾ ਖੇਤਰ ਹੋਵੇ ਉਹਦੀ ਸੂਬਿਆਂ ਦਾ ਵਿਸ਼ਾਵਾ ਚਾਹੇ ਖੇਤੀ ਦਾ ਖੇਤਰ ਹੋਵੇ ਉਹਦੀ ਸੂਬਿਆਂ ਦਾ ਵਿਸ਼ਾਵਾ ਚਾਹੇ ਪਾਣੀ ਦਾ ਖੇਤਰ ਹੋਵੇ ਉਹਦੀ ਸੂਬਿਆਂ ਦਾ ਵਿਸ਼ਾਵਾ ਕੇਂਦਰ ਲਗਾਤਾਰ ਸੂਬਿਆਂ ਦੇ ਅਧਿਕਾਰਾਂ ਤੇ ਡਾਕਾ ਪਾ ਰਿਹਾ ਵਾ ਆ ਸਾਨੂੰ ਅੱਜ ਨਹੀਂ ਤਾਂ ਕੱਲ ਇੱਕਠੇ ਹੋ ਕੇ ਇਹਦੇ ਖਿਲਾਫ ਲੜਨਾ ਪੈਣਾ ਮੈਂ ਵਿਦਿਆਰਥੀਆਂ ਨੂੰ ਬੁਲਾਇਂ ਦੇਣਾ ਅੱਜ ਅਸੀਂ ਸਭ ਤੋਂ ਵੱਡਾ ਕੰਮ ਕੀਤਾ ਵੀ ਜਿਹੜਾ ਮੋਤੀ ਸਰਕਾਰ ਤੇ ਢੌਂਟ ਕਿਲਾ ਸੀਗਾ ਵੀ ਅਸੀਂ ਵੀ ਕਿਸੇ ਵੀ ਕੀਮਤ ਤੇ ਚੰਡੀਗੜ੍ਹ 'ਚ ਕਿਸੇ ਨੂੰ ਮਰਨ ਨਹੀਂ ਦੇਣਾ ਉਹ ਵੀ ਕੱਢਦਾ ਤੇ ਕਹਿੰਦੇ ਸੀ ਵੀ ਯੂਨੀਵਰਸਿਟੀ ਵਿੱਚ ਰੈਲੀ ਹੋ ਨਹੀਂ ਦੇਣੀ ਉਹ ਵੀ ਕਿਲਾ ਕੱਢਿਆ ਵਾ ਔਰ ਜਿਹੜੀ ਭਾਰਤ ਦੀ ਡੈਮੋਕ੍ਰੇਸੀ ਜਿਹੜੀ ਵਿਖਾਉਣ ਨੂੰ ਆ ਉਹਨੂੰ ਲੋਕਾਂ ਦੇ ਲੜਕੇ ਹਕੀਕੀ ਮੈਦਾਨਾਂ ਵਿੱਚ ਐਥੇ ਲਾਗੂ ਕਰਾਇਆ ਹੈਗਾ ਵਾ ਇਹਦੇ ਲਈ ਤੁਹਾਨੂੰ ਸਾਰਿਆਂ ਨੂੰ ਵਧਾਈ ਹੋਣੀ ਚਾਹੀਦੀ ਆ ਸਰਕਾਰ ਕੋਈ ਵੀ ਹੋਵੇ ਅੱਜ ਪੰਜਾਬ ਦੀ ਸਰਕਾਰ ਦਾ ਪਾਜ ਵੀ ਨੰਗਾ ਹੋਇਆ ਜਦੋਂ ਉਹਨਾਂ ਦੀਆਂ ਪੁਲਸਾਂ ਦੇ ਨਾਕਿਆਂ ਤੇ ਬੰਦੇ ਰੁੱਕੇ ਅਸੀਂ ਐਡੀ ਸੀਪੀ ਦਾ ਗੱਲ ਕੀਤੀ ਵੀ ਤੁਸੀਂ ਤਾਂ ਕਹਿੰਦੇ ਕਿਸੇ ਰੋਕਣਾ ਕੋਈ ਨਹੀਂ ਹੈ ਤੁਸੀਂ ਤਾਂ ਰੋਕ ਰਹੇ ਜੇ ਫਿਰ ਧਿਆਨ ਨਹੀਂ ਦੀ ਕਿਤੇ ਭਲੇਖੇ ਨਾਲ ਰੁਕੇ ਹੋਣਗੇ ਸਟੇਟ ਜਿਹੜਾ ਗ੍ਰਹਿ ਮੰਤ్రਾਲੇ ਦਾ ਪੰਜਾਬ ਪੁਲਿਸ ਦੇ ਅੰਦਰ ਆਉਂਦੀ ਆ ਗ੍ਰਹਿ ਮੰਤਰੀ ਦਾ ਹੁਕਮ ਪੰਜਾਬ ਪੁਲਿਸ ਵੀ ਨਹੀਂ ਕੈਲੋ ਬਟ ਕਰ ਜੂਗੀ ਰਣ ਕੇ ਸਟੇਟ ਸਾਡੇ ਤੇ ਵਾਰ ਕਰ ਰਿਆ ਲੜਾਈ ਲੰਬੀ ਹੋ ਸਕਦੀ ਆ ਤੁਹਾਡੇ ਸੈਨਿਕੀਆਂ ਡੇਟਾਂ ਦਾ ਨਾਉਂਸ ਕਰਨ ਤੱਕ ਜੋ ਵੀ ਕਿਸਾਨ ਮਜ਼ਦੂਰ ਮੋਰਚੇ ਨੂੰ ਅਸੀਂ ਉਹਨੂੰ ਲਾਗੂ ਕਰਾਂਗੇ ਪਰ ਜਿਹੜੇ ਵਿਦਿਆਰਥੀ ਅੱਜ ਗ੍ਰਿਫਤਾਰ ਹੋਏ ਆ ਅਜੇ ਵੀ ਬਹੁਤ ਸਾਰੇ ਕਿਸਾਨਾਂ ਨੂੰ ਨਾਕਿਆਂ ਤੇ ਰੋਕਿਆ ਅਸੀਂ ਚੇਤਾਵਨੀ ਦਿੰਦੇ ਆ ਡੀਜੀਪੀ ਚੰਡੀਗੜ੍ਹ ਨੂੰ ਬੇਨਤੀ-ਮੰਤੀ ਨਹੀਂ ਕਰਦੇ ਹੁੰਦੇ ਇਹ ਆਕਾ ਇਹ ਜਵਾਨੀ ਆ ਪੰਜਾਬ ਦੀ ਅੱਜ ਪੰਜਾਬ ਦੇ ਨਾਲ ਹਰਿਆਣਾ ਹਮਾਚਲ ਤੇ ਚੰਡੀਗੜ੍ਹ ਵੀ ਖੜ ਗਿਆ ਇਹ ਮਹਾ ਪੰਜਾਬ ਦੀ ਏਕਤਾ ਵਾ हाथ ना पाओ महंगे पा दे हाथ भी लुटन भी लुटन तुरंत विद्यार्थियों अपनी पढ़ाई कर सकन और जिमें जिमें विद्यार्थी सब सदा देते दे रहे असि घोल का समर्थन करते रहे कला हरबली भी समर्थन करते ग्राउंड से लड़ेंगे ਜਿਸ ਕਿਸਮ ਦੇ ਸ਼ਗਰ ਵੀ ਲੋਡ ਹੋ ਹੋਰ ਕਿਸਮ ਦਾ ਸ਼ਗਰ ਕਰਾਂਗੇ ਸਮਾਂ ਥੋੜਾ ਤੁਹਾਡਾ ਸਾਰਿਆਂ ਦਾ ਧੰਨਵਾਦ ਅੱਜ ਦਾ ਯੂਨੀਵਰਸਿਟੀ ਦੇ ਵਿੱਚ ਕੱਟ ਕਰਕੇ ਕੇਂਦਰ ਸਰਕਾਰ ਨੂੰ ਉਹਦੇ ਉਹਦੇ ਹੰਕਾਰ ਦਾ ਕਿਲਾ ਕੱਟਣ ਲਈ ਸਾਰਿਆਂ ਨੂੰ ਵਧਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ